ਆਪਾਂ ਰਲ ਮਿਲ ਕੇ ਗੁਰੂ ਦੀਆਂ ਗੱਲਾਂ ਕੀਤੀਆਂ, ਹਾਜ਼ਰੀ ਭਰੀ ਹੈ। ਪਰ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਮੇਰੀ ਇਹੀ ਭੇਟਾ ਹੈ ਅੱਜ ਦੀ ਕਿ ਮਾਨਸਾ ਆਪਣੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਉਹਨਾਂ ਦੇ ਦੀਵਾਨ ਸ਼ੁਰੂ ਨੇ ਕੱਲ੍ਹ ਤੋਂ। ਇੱਕ ਤੇ ਸੰਗਤਾਂ ਨੇ ਹਾਜ਼ਰੀ ਭਰਨੀ ਹੈ ਤੇ ਤੁਹਾਡੀ ਭੇਟਾ ਇਹੀ ਹੈ ਵੀ 30 ਤਰੀਕ ਨੂੰ ਅੰਮ੍ਰਿਤ ਸੰਚਾਰ ਹੋਣਾ ਹੈ। ਵੱਧ ਤੋਂ ਵੱਧ ਸੰਗਤਾਂ ਮਨ ਬਣਾਓ, ਅੰਮ੍ਰਿਤ ਛਕ ਲੈਣਾ, ਤੁਸੀਂ ਜ਼ਿੰਦਗੀ ਵਿੱਚ ਸੌਖੇ ਹੋ ਜਾਣਾ ਹੈ, ਤੁਹਾਡਾ ਜੀਵਨ ਮਨੋਰਥ ਸਫਲ ਹੋ ਜਾਣਾ ਹੈ। ਤੁਸੀਂ ਚੰਗਾ ਪਹਿਨਣਾ ਹੈ, ਚੰਗਾ ਖਾਣਾ ਹੈ, ਚੰਗਾ ਸੋਚਣਾ ਹੈ, ਚੰਗਾ ਬੋਲਣਾ ਹੈ। ਅੰਮ੍ਰਿਤ ਛਕ ਕੇ ਉੱਚਾ ਸੁੱਚਾ ਜੀਵਨ ਬਣ ਜਾਣਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੁਪੁੱਤਰ ਬੱਚੇ ਬੱਚੀਆਂ ਬਣ ਜਾਣਾ ਹੈ ਅਸੀਂ। ਇਸ ਕਰਕੇ ਇਹ ਨਾ ਸੋਚਿਆ ਕਰੋ ਕਿ ਕੁਝ ਵੱਖਰਾ ਹੀ ਕਰਨਾ ਪਏਗਾ, ਸ਼ਾਇਦ ਨਹੀਂ। ਉਹੀ ਪ੍ਰਸ਼ਾਦਾ ਛਕਣਾ ਹੈ, ਉਵੇਂ ਹੀ ਸੌਣਾ ਹੈ, ਬਸ ਨਾਮ ਜਪਣਾ ਹੈ, ਮਾੜੇ ਕਰਮ ਨਹੀਂ ਕਰਨੇ। ਇਸ ਕਰਕੇ ਦੀਵਾਨ ਸਜ ਰਹੇ ਆ ਕੱਲ੍ਹ ਤੋਂ ਆਪਣੇ ਮਾਨਸਾ ਅਨਾਜ ਮੰਡੀ ਦੇ ਵਿੱਚ। ਦੀਵਾਨ ਸੁਣੋ ਤੇ ਅੰਮ੍ਰਿਤ ਛਕਣ ਵਾਸਤੇ ਵੱਧ ਤੋਂ ਵੱਧ ਸੰਗਤਾਂ ਮਨ ਬਣਾਓ।